ਅੱਜ ਦੀ ਪੰਜਾਬੀ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਵਰਨ ਬੋਧ, ਉਚਾਰਨ ਸਥਾਨ ਤੇ ਆਧਾਰ ਤੇ ਵਿਅੰਜਨ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਤੇ ਉਚਾਰਨ ਸਥਾਨ ਤੇ ਆਧਾਰ ਤੇ ਵਿਅੰਜਨ 6 ਪ੍ਰਕਾਰ ਦੇ ਹੁੰਦੇ ਹਨ। ਪਹਿਲਾ ਕਿਹੜਾ ਸੀ? ਦੋ ਅੱਠੀ ਵਿਅੰਜਨ, ਦੂਜਾ ਦੰਤੀ ਵਿਅੰਜਨ, ਤੀਜਾ ਮੂਰਧਨੀ ਜਾਂ ਉਲਟ ਜੀਭੀ ਵਿਅੰਜਨ। ਇਹਨਾਂ ਦੇ ਬਾਰੇ ਮੈਂ ਤੁਹਾਡੇ ਨਾਲ ਪਿੱਛੇ ਵਾਲੀ ਕੱਖਿਆ ਵਿੱਚ ਗੱਲਾਂ ਕੀਤੀ ਸੀ ਤੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ 4, 5, 6 ਨੰਬਰ ਵਿਅੰਜਨ ਇਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਨੰਬਰ 4 ਕਿਹੜਾ ਸੀ? ਤਾਲਵੀ ਵਿਅੰਜਨ। ਪੰਜਾਬੀ ਵਿੱਚ ਤਾਲਵੀ ਵਿਅੰਜਨ ਧੁਨੀਆਂ ਦੇ ਉਚਾਰਨ ਵੇਲੇ ਜੀਭ ਦਾ ਵਿਚਕਾਰਲਾ ਹਿੱਸਾ ਸਖਤ ਤਾਲੂ ਨਾਲ ਸਪਰਸ਼ ਕਰਦਾ ਹੈ। ਪੰਜਾਬੀ ਵਿੱਚ ਬਈ, ਪੰਜਾਬੀ ਵਿੱਚ ਤਾਲਵੀ ਵਿਅੰਜਨ ਧੁਨੀਆਂ ਦੇ ਉਚਾਰਨ ਵੇਲੇ ਜੀਭ ਦਾ ਵਿਚਕਾਰਲਾ ਹਿੱਸਾ ਸਖਤ ਤਾਲੂ ਨਾਲ ਸਪਰਸ਼ ਕਰਦਾ ਹੈ। ਪੰਜਾਬੀ ਵਿੱਚ ਚੱਚਾ, ਛੱਛਾ, ਜੱਜਾ, ਝੱਝਾ, ਯਈਆਂ ਤਾਲਵੀ ਵਿਅੰਜਨ ਹਨ ਤੇ ਇਹਨਾਂ ਵਿੱਚੋਂ ਚੱਚਾ, ਛੱਛਾ, ਜੱਜਾ, ਯਈਆਂ ਮੌਖਿਕ ਵਿਅੰਜਨ ਹਨ, ਜਦੋਂ ਕਿ ਯਈਆਂ ਨਾਸਕੀ ਹੈ। ਯਈਆਂ ਕਿਹੜਾ ਹੈ? ਨਾਸਕੀ ਹੈ। ਇਸ ਤੋਂ ਇਲਾਵਾ ਸੱਸਾ ਤੇ ਯਈਆ ਵੀ ਤਾਲਵੀ ਵਿਅੰਜਨ ਹਨ। ਦੂਜਾ ਅਗਲਾ ਕਿਹੜਾ ਸੀ? ਕੰਠੀ ਵਿਅੰਜਨ। ਕੰਠੀ ਵਿਅੰਜਨ, ਜਦੋਂ ਕੰਠ ਨਾਲ ਜੀਭ ਦਾ ਪਿਛਲਾ ਹਿੱਸਾ ਲੱਗਦਾ ਹੈ ਤਾਂ ਕੰਠੀ ਧੁਨੀਆਂ ਪੈਦਾ ਹੁੰਦੀਆਂ ਹਨ। ਕਿ ਜਦੋਂ ਕੰਠ ਨਾਲ ਜੀਭ ਦਾ ਪਿਛਲਾ ਹਿੱਸਾ ਲੱਗਦਾ ਹੈ ਤਾਂ ਕੰਠੀ ਧੁਨੀਆਂ ਪੈਦਾ ਹੁੰਦੀਆਂ ਹਨ। ਪੰਜਾਬੀ ਵਿੱਚ ਕੱਕਾ, ਖੱਖਾ, ਗੱਗਾ, ਘੱਗਾ, ਨੰਗਾ ਕੰਠੀ ਵਿਅੰਜਨ ਹਨ। ਇਹਨਾਂ ਵਿੱਚੋਂ ਕੱਕਾ, ਖੱਖਾ, ਘੱਗਾ ਮੌਖਿਕ ਵਿਅੰਜਨ ਹਨ ਤੇ ਨੰਗਾ ਨਾਸਕੀ ਵਿਅੰਜਨ ਹਨ। ਅੱਗੇ ਵਾਲਾ 6 ਨੰਬਰ ਕਿਹੜਾ ਸੀ? ਸੁਰਯੰਤਰੀ ਵਿਅੰਜਨ। ਸਾਹ ਨਾਲੀ ਵਿੱਚ ਇੱਕ ਨਾਦ ਯੰਤਰ ਲਗਾ ਹੋਇਆ ਹੁੰਦਾ ਹੈ। ਇਸ ਨਾਦ ਯੰਤਰ ਵਿੱਚ ਆਪਣੀ ਧੁਨੀ ਪੈਦਾ ਕਰਨ ਦੀ ਸਮਰੱਥਾ ਹੁੰਦੀ ਹੈ ਅਤੇ ਇਸ ਤੋਂ ਪੈਦਾ ਹੋਣ ਵਾਲੀ ਧੁਨੀ ਨੂੰ ਸੁਰਯੰਤਰੀ ਵਿਅੰਜਨ ਕਿਹਾ ਜਾਂਦਾ ਹੈ। ਪੰਜਾਬੀ ਭਾਸ਼ਾ ਵਿੱਚ ਸਿਰਫ ਇੱਕ ਹੀ ਸੁਰਯੰਤਰੀ ਵਿਅੰਜਨ ਹੈ, ਉਹ ਕਿਹੜਾ ਹੈ? ਹੱਹਾ। ਓਕੇ ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦਾ ਸਤਿ ਸ੍ਰੀ ਅਕਾਲ ਤੇ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।